ਖੁਦਾ ਨੇ ਗੱਲ ਕੀਤੀ ਅਬਰਾਮ ਨਾਲ, ਕਹਿੰਦਾ ਕਿ ਤੈਨੂੰ ਯਾਦ ਆ ਕਿ ਮੈਂ ਤੈਨੂੰ ਕਿਹਾ ਸੀ ਮੈਂ ਤੈਨੂੰ ਬਲੈਸ ਕਰਾਂਗਾ, ਪੁਸ਼ਤ ਦਰ ਪੁਸ਼ਤ ਤੇਰੀ ਨਸਲ ਨੂੰ ਬਾਬਰਕਤ ਬਣਾਵਾਂਗਾ, ਉਹ ਬਰਕਤ ਦੇ ਬਾਇਸ ਬਣਨਗੇ। ਅਬਰਾਮ ਨੇ ਮੂੰਹ ਲਟਕਾ ਕੇ ਖੁਦਾ ਦੇ ਅੱਗੇ ਪਤਾ ਕੀ ਕਿਹਾ? ਨਹੀਂ ਖੁਦਾਵੰਦ, ਐ ਇਸਮਾਇਲ ਹੀ ਬਸ ਤੇਰੇ ਹਜ਼ੂਰ ਇਹੀ ਚੱਲਦਾ ਜਾਵੇ, ਇੰਨਾ ਹੀ ਬੜਾ ਵਾ, ਸੌ ਸਾਲ ਦਾ ਬੁੱਢਾ ਹੋ ਗਿਆ, ਹੁਣ ਕਿੱਥੇ? ਖੁਦਾ ਨੇ ਪਤਾ ਕੀ ਕਿਹਾ? ਜਰਾ ਅੰਦਰੋਂ ਬਾਹਰ ਨਿਕਲ। ਉਹ ਅੰਦਰੋਂ ਬਾਹਰ ਬਾਹਰ ਨਿਕਲ ਗਿਆ। ਕਹਿੰਦਾ ਹੁਣ ਆਸਮਾਨ ਦੀ ਤਰਫ ਦੇਖ, ਜੇ ਤੇਰੇ ਕੋਲ ਇਹ ਤਾਰੇ, ਇਹ ਸਿਤਾਰੇ ਗਿਣ ਸਕਦਾ ਤਾਂ ਤੂੰ ਗਿਣ ਲੈ, ਇੰਨੀ ਅੰਸ਼ ਹੋਵੇਗੀ ਤੇਰੀ, ਗਿਣੀ ਨਹੀਂ ਜਾਵੇਗੀ, ਇੰਨੀ ਅੰਸ਼ ਹੋਵੇਗੀ, ਇੰਨੀ ਮੈਂ ਤੇਰੀ ਹੱਦ ਨੂੰ ਵਧਾਵਾਂਗਾ, ਪਰ ਇਸ ਇਸਮਾਇਲ ਤੋਂ ਨਹੀਂ, ਹੁਣ ਸਮਾਂ ਵਾ। ਖੁਦਾ ਨੇ ਸਾਰਾ ਦੀ ਕੁੱਖ ਨੂੰ ਖੋਲ ਦਿੱਤਾ ਜੀ ਹੁਣ। ਤੇ ਕੁੱਖ ਪਹਿਲਾਂ ਵੀ ਖੋਲ ਸਕਦੇ ਸੀ, ਕੁੱਖ ਪਹਿਲਾਂ ਵੀ ਖੋਲ ਸਕਦੀ ਸੀ, ਪਰ ਖੁਦਾ ਚਾਹੁੰਦਾ ਕਿ ਜਦ ਤੱਕ ਜ਼ੀਰੋ, ਜਦ ਤੱਕ ਜ਼ੀਰੋ ਨਹੀਂ ਹੋ ਜਾਂਦਾ ਉਦੋਂ ਤੱਕ ਗੱਲ ਨਹੀਂ ਬਣਦੀ, ਤਾਂ ਕਿ ਲੋਕ ਇਹ ਨਾ ਕਹਿਣ ਕਿ ਐ ਸਾਰਾ ਤੂੰ ਤਾਂ ਭਰੀ ਜਵਾਨੀ 'ਚ ਔਲਾਦ ਵਾਲੀ ਹੋ ਗਈ। ਇਹ ਤਾਂ ਕੰਮ ਹੋਣਾ ਹੀ ਹੋਣਾ, ਕਿਉਂਕਿ ਔਰਤਾਂ, ਕਿਉਂਕਿ ਖੁਦਾ ਦਾ ਵਾਅਦਾ ਵਾ, ਕਿਉਂਕਿ ਬਾਕੀ ਔਰਤਾਂ ਬਲੈਸ ਹੋ ਰਹੀਆਂ ਵਾ ਤੇ ਤੂੰ ਵੀ ਹੋ ਗਈ, ਇਹ 'ਚ ਕਿਹੜੀ ਕੋਈ ਵੱਡੀ ਗੱਲ ਆ? ਨਹੀਂ, ਜਦੋਂ ਸਾਰੇ ਪਾਸੇ ਜਵਾਬ ਹੋ ਗਿਆ, ਜਦ ਹੁਣ ਉਹ ਖੁਦ ਸਾਰਾ ਵੀ ਇਸ ਗੱਲ ਨੂੰ ਕਬੂਲ ਕਰ ਚੁੱਕੀ ਹੈ ਕਿ ਹੁਣ ਨਹੀਂ ਬਈ, ਹੁਣ ਨਹੀਂ, ਨੱਬੇ ਵਰਸ ਦੀ ਹੋ ਗਈ ਆ, ਨੱਬੇ ਸਾਲ ਦੀ ਹੋ ਗਈ ਆ, ਤੇ ਨੜਿੰਨਵੇਂ ਸਾਲ ਦਾ ਅਬਰਾਹਮ ਹੋ ਗਿਆ ਜੀ। ਪਰ ਖੁਦਾ ਦਾ ਦਰਸ਼ਨ ਉਹਨਾਂ ਦੇ ਵਿੱਚ ਸੀ। ਹੁਣ ਪੱਚੀ ਸਾਲ ਦਾ ਇੰਤਜ਼ਾਰ ਕੀਤਾ, ਅਸੀਂ ਪੱਚੀ ਘੰਟੇ ਇੰਤਜ਼ਾਰ ਨਹੀਂ ਕਰ ਸਕਦੇ, ਪੱਚੀ ਘੰਟੇ ਵੀ ਇੰਤਜ਼ਾਰ ਨਹੀਂ ਕਰ ਸਕਦੇ। ਜੇ ਖੁਦਾ ਨੇ ਤੁਹਾਨੂੰ ਬਲੈਸ ਕਰਨਾ ਵਾ ਤੇ ਸਮਝ ਲਓ ਕਿ ਉਹ ਪੱਚੀ ਘੰਟੇ ਹੋਣ ਚਾਹੇ ਪੱਚੀ ਸਾਲ ਹੋਣ, ਕਰਨਾ ਹੀ ਕਰਨਾ, ਕਿਉਂਕਿ ਉਹਦਾ ਵਾਅਦਾ ਸੱਚਾ ਜੀ। ਉਹ ਇਨਸਾਨਾਂ ਦੀ ਤਰ੍ਹਾਂ ਨਹੀਂ ਜੋ ਕਹਿ ਕੇ ਮੁੱਕਰ ਜਾਂਦਾ। ਜੋ ਉਹਨੇ ਵਾਅਦਾ ਕਰ ਦਿੱਤਾ ਤਾਂ ਕਰ ਦਿੱਤਾ। ਨੜਿੰਨਵੇਂ ਸਾਲ ਦਾ ਹੋ ਗਿਆ, ਕਹਿੰਦਾ ਅਬਰਾਮ ਹੁਣ ਅੱਜ ਤੋਂ ਤੇਰਾ ਨਾਮ ਅਬਰਾਮ ਨਹੀਂ ਲੋਕ ਤੈਨੂੰ ਪੁਕਾਰਨਗੇ, ਬਲਕਿ ਕੀ ਪੁਕਾਰਨਗੇ? ਅਬਰਾਹਮ, ਕੌਮਾਂ ਦਾ ਪਿਤਾ। ਉਹ ਬੱਚਾ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਆ ਗਿਆ।